ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਵਿਭਾਗ ਮੁਰਦਾਬਾਦ।
ਅਸੀਂ ਇੱਥੇ ਹੀ ਲੱਗੇ ਹੀ ਰਹਿੰਦੇ ਤੁਹਾਡੇ।
ਕਿਹੜਾ ਮਹੱਲਾ ਤੁਹਾਡਾ?
ਕਾਜੀਆ।
ਤੋਂ ਕੀ ਦਿੱਕਤ ਆ ਰਹੀ ਤੁਹਾਨੂੰ ਬਿਜਲੀ ਦੀ?
ਸਾਨੂੰ ਬੱਤੀ ਦੀ ਬਹੁਤ ਪਰੇਸ਼ਾਨੀ ਆ।
ਕਦੋਂ ਤੋਂ ਆ ਰਹੀ ਹੈ?
ਇਹ ਤਾਂ ਦੁਪਹਿਰੇ ਵੀ ਚੱਲ ਜਾਂਦੀ, ਸ਼ਾਮੀ ਵੀ ਚੱਲ ਜਾਂਦੀ, ਹੁਣ ਤਾਂ ਰਾਤ ਨੂੰ ਇੰਨੀ ਮੁਸ਼ਕਲ, ਬੱਚੇ ਰੋਏ ਕਰਦੇ ਆ ਗਰਮੀ 'ਚ। ਹਾਂ।
ਬੱਚੇ ਸਵੇਰੇ ਸਕੂਲ ਨਹੀਂ ਜਾ ਪਾਉਂਦੇ।
ਹਾਂ ਹਾਂ, ਤੇ ਕੋਈ ਰੋਟੀ ਪਕਾਉਣ ਦਾ ਟਾਈਮ ਤੇ ਬੱਤੀ ਨਹੀਂ, ਕੀ ਕਰਨਾ, ਬੱਚਿਆਂ ਨੂੰ ਭੁੱਖੇ ਸੁਆਣਾ? ਇਹ ਬੱਤੀ ਟਾਈਮ ਸਿਰ ਆਉਣੀ ਚਾਹੀਦੀ, ਬੱਤੀ ਦਾ ਪਹਿਲੇ ਅਰੇਂਜਮੈਂਟ ਰੱਖਣਾ ਚਾਹੀਦਾ ਇਹਨੂੰ ਦੇਖਭਾਲ।
ਦਰਸ਼ਨ ਕੁਮਾਰੀ।
ਆਂਟੀ, ਕੀ ਪ੍ਰੋਬਲਮ ਆ ਰਹੀ ਤੁਹਾਡੇ ਮਹੱਲੇ?
ਬੱਤੀ ਹੈ ਹੀ ਨਹੀਂ ਸਾਡੇ ਮਹੱਲੇ ਤੇ, ਲਾਈਟ ਦੀ ਬੜੀ ਪ੍ਰੋਬਲਮ ਹੈ।
ਕਦੋਂ ਦੀ ਹੈ ਲਾਈਟ ਬੰਦ ਤੁਹਾਡੇ?
ਇਹ ਸਾਡੀ ਲਾਈਟ ਕਿੰਨੇ ਦਿਨਾਂ ਤੋਂ ਡਿਮ ਬੜੀ, ਜੇ ਆਂਦੀ ਹੈ ਤੇ ਡਿਮ ਡਿਮ ਆਂਦੀ ਹੈ। ਇਹ ਕਿੰਨੇ ਦਿਨਾਂ ਦੀ ਹੋਈ ਹੈ, ਨਾ ਇਹ ਕੋਈ ਕਾਰਵਾਈ ਕਰਦੇ ਨੇ, ਨਾ ਇਹ ਚੈਕਿੰਗ ਕਰਦੇ ਨੇ ਆ ਕੇ। ਤੇ ਇੰਨੀ ਲਾਈਟ ਡਿਮ ਹੈ ਨਾ, ਪੱਖੇ ਮਰੇ ਮਰੇ ਦੇ ਚੱਲਦੇ ਨੇ ਜੇ ਆਏ ਲਾਈਟ ਤੇ। ਕਿੰਨੇ ਦਿਨਾਂ ਦੀ ਲਾਈਟ ਹੈ ਨਹੀਂ ਹੈ।
ਭ- ਭਗਵੰਤ ਮਾਨ ਜੀ ਕਹਿ ਰਹੇ ਅਸੀਂ ਫ੍ਰੀ ਬਿਜਲੀ ਦਿੰਦੇ ਆ ਤੇ
ਉਹ ਭਗਵੰਤ ਮਾਨ ਨੂੰ ਮਾਰੋ ਗੋਲੀ।
ਜੀ।
ਉਹ ਮੋਏ ਨੇ ਸਾਨੂੰ ਗਰਮੀ 'ਚ ਮਾਰੇ ਕਰਦਾ, ਆਪੇ ਏਸੀਆਂ 'ਚ ਬੈਠੇ ਦਾ। ਮੋਇਆ ਭਗਵੰਤ ਮਾਨ ਲਈ ਫਿਰਦੇ।
ਕੀ ਹੈ ਚਾਹੁੰਦੇ ਹੋ ਤੁਸੀਂ ਕਿ ਕੋਈ ਕੰਪਲੇਂਟ ਕੀਤੀ ਹੈ ਤੁਸੀਂ ਕਿਸੇ ਨੂੰ?
ਆਹੋ, ਮੈਂ ਕੀਤੀ ਆ ਕਿ ਭਗਵੰਤ ਮਾਨ ਨੂੰ ਥੱਲੇ ਲਾਇਆ ਜਾਏ, ਚੰਨੀ ਨੂੰ ਰਾਜਗੱਦੀ ਤੇ ਬਿਠਾਇਆ ਜਾਏ।
ਮੇਰਾ ਨਾਮ ਵਿਸ਼ਾਲ ਮਾਇਆ ਨਹੀਂ।
ਸਰ, ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਦਿੱਕਤ ਆ ਰਹੀ ਹੈ ਕਿ ਜਦੋਂ ਗਰਮੀਆਂ ਸ਼ੁਰੂ ਹੁੰਦੀਆਂ ਜਾਂ ਬਰਸਾਤ ਆਉਂਦੀ ਹੈ, ਸਾਡੇ ਮੁਹੱਲੇ ਵਿੱਚ ਖਾਸ ਕਰਕੇ ਪੂਰੇ ਸ਼ਹਿਰ ਦੇ ਵਿੱਚੋਂ ਇਸ ਮੁਹੱਲੇ ਵਿੱਚ ਲਾਈਟ ਆਉਂਦੀ ਨਹੀਂ ਹੈ। ਜੇ ਲਾਈਟ ਆਉਂਦੀ ਹੈ ਤੇ ਵੋਲਟੇਜ ਨਹੀਂ ਹੈ।
ਕਿਹੜਾ ਮਹੱਲਾ ਸਰ?
ਇਹ ਆਸ਼ਾਪੁਰੀ ਮੰਦਿਰ ਦੇ ਲਾਗੇ ਕਾਜੀਆ ਮੁਹੱਲਾ।
ਕਿੰਨੀ ਦੇਰ ਹੋ ਗਈ?
ਇੰਨਾ ਕੱਲ ਰਾਤ ਨੂੰ ਹੀ ਲਾਈਟ ਬੰਦ ਸੀ, ਡੇਢ ਵਜੇ ਰਾਤ ਨੂੰ ਲਾਈਟ ਆਈ ਹੈ। ਅੱਜ ਵੀ ਸ਼ਾਮ ਚਾਰ ਵਜੇ ਦੀ ਗਈ ਸੀ, ਅਜੇ ਤੱਕ ਲਾਈਟ ਦਾ ਕੋਈ ਪਤਾ ਨਹੀਂ ਕਿਸ ਲਈ ਆਣੀ ਆ। ਬੱਚੇ ਕੱਲ ਵੀ ਸਕੂਲ ਨਹੀਂ ਗਏ, ਕੀ ਕਹਿੰਦੇ ਆ, ਕੱਲ ਰਾਤ ਨੂੰ ਲਾਈਟ ਨਹੀਂ ਆਈ, ਸਵੇਰੇ ਸਕੂਲ ਨਹੀਂ ਭੇਜ ਸਕੇ, ਨਾ ਪਾਣੀ ਸੀ ਨਾ ਲਾਈਟ ਸੀ। ਤਾਂ ਅੱਜ ਵੀ ਸ਼ਾਮ ਦਾ ਉਹੀ ਹਾਲ ਹੈ, ਨਾ ਘਰ 'ਚ ਪਾਣੀ ਆ, ਬੰ- ਮੁੰਡੇ ਦੇ ਸਮਾਨ ਆਈਸਕ੍ਰੀਮ ਰੱਖੀ ਹੋਈ ਫਰਿੱਜ ਵਿੱਚ, ਉਹ ਵੀ ਸਾਰੀ ਖਰਾਬ ਹੋ ਚੁੱਕੀ ਆ। ਹਰ ਸਾਲ ਸਾਡੇ ਹੀ ਮੁਹੱਲੇ ਵਿੱਚ ਖਾਸ ਕਰਕੇ ਇਹ ਦਿੱਕਤ ਆਉਂਦੀ ਹੈ। ਅਸੀਂ ਬਾਰ-ਬਾਰ ਐਪਲੀਕੇਸ਼ਨਾਂ ਵੀ ਦਿੱਤੀਆਂ, ਅੱਗੇ ਪਿਛਲੇ ਸਾਲ ਵੀ ਖਬਰਾਂ ਲਵਾਈਆਂ ਸੀ, ਇਸ ਸਾਲ ਵੀ ਕਰ ਰਹੇ ਹਾਂ, ਲੇਕਿਨ ਕੋਈ ਹੱਲ ਨਹੀਂ ਆਇਆ। ਪਿਛਲੇ ਦੋ ਤਿੰਨ ਮਹੀਨੇ ਪਹਿਲੇ ਆਏ ਆ, ਪੂਰੇ ਮੁਹੱਲੇ ਦੇ ਚਲਾਨ ਕੱਟ ਕੇ ਗਏ ਆ ਬਿਜਲੀ ਬੋਰਡ ਵਾਲੇ। ਉਹਨਾਂ ਕਿਸੇ ਨੂੰ ਸੱਤ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ ਦਾ ਜੁਰਮਾਨਾ ਪਾ ਕੇ ਗਏ ਆ ਕਿ ਲੋਡ ਤੁਹਾਡੇ ਜ਼ਿਆਦਾ, ਲੋਡ ਜ਼ਿਆਦਾ ਦੇ ਪੈਸੇ ਲੈ ਗਏ ਆ, ਲੇਕਿਨ ਹਜੇ ਤੱਕ ਬਿਜਲੀ ਬੋਰਡ ਦੀ ਵੋਲਟੇਜ ਨਹੀਂ ਆਉਂਦੀ, ਨਾ ਲਾਈਟ ਆਉਂਦੀ ਹੈ ਨਾ ਵੋਲਟੇਜ ਆਉਂਦੀ ਹੈ।
ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਜਿੱਥੋਂ ਤੱਕ।
ਕੋਈ ਦਾਅਵੇ ਨਹੀਂ, ਇਹ ਸਭ ਖੋਖਲੇ ਦਾਅਵੇ ਜੀ, ਕੁਛ ਨਹੀਂ ਹੈਗਾ, ਇਹ ਸਭ ਹਵਾ ਦੇ ਵਿੱਚ ਹੈ। ਜੇ ਇਹੋ ਜਿਹਾ ਕੋਈ ਹੋਏ ਤੇ ਫਿਰ ਸਰਕਾਰ ਕੋਈ ਪ੍ਰੋਪਰ ਹੱਲ ਕਿਉਂ ਨਹੀਂ ਕਰਦੀ? ਇਹ ਸਾਨਾ ਪੁਰਾਣੇ ਮਹੱਲੇ ਆ, ਇਹਨਾਂ ਪੁਰਾਣੇ ਮਹੱਲਿਆਂ ਵਿੱਚ ਇਹੀ ਹਾਲ ਆ।
ਕਹਿੰਦੇ ਟਰਾਂਸਫਾਰਮਰ ਲਾ ਤੇ, ਟਰਾਂਸਫਾਰਮਰ ਵੋਲਟੇਜ ਤਾਂ ਹੈ ਨਹੀਂ, ਆ ਕੇ ਚੈੱਕ ਕਰੋ, ਇੱਕ ਸੌ ਪੰਜਾਹ ਇੱਕ ਸੌ ਸੱਠ ਵੋਲਟੇਜ ਆ ਰਾਤ ਨੂੰ। ਨਾ ਪੱਖੇ ਚੱਲਦੇ ਆ, ਨਾ ਕੂਲਰ ਚੱਲਦੇ ਆ, ਸਭ ਕੁਝ ਬੰਦ ਪਿਆ।
ਕੀ ਪ੍ਰਸ਼ਾਸਨ ਤੋਂ ਕੋਈ ਕੰਪਲੇਂਟ ਵਗੈਰਾ?
ਅਸੀਂ ਬਹੁਤ ਵਾਰੀ ਕਹਿ ਚੁੱਕੇ ਆ। ਅਸੀਂ ਜੇਈ ਸਾਹਿਬ ਨੂੰ ਥੋੜੇ ਦਿਨ ਪਹਿਲਾਂ ਵੀ ਫੋਨ ਕੀਤਾ ਸੀ, ਲੇਕਿਨ ਕੋਈ ਹੱਲ ਨਹੀਂ ਹੋਇਆ ਸਾਡਾ ਅਜੇ ਤੱਕ ਵੀ। ਅੱਜ ਵੀ ਦੇਖ ਲਓ, ਸ਼ਾਮ ਦੀ ਲਾਈਟ ਗਈ ਆ ਚਾਰ ਵਜੇ ਦੀ, ਦਸ ਵਜੇ ਨੂੰ ਆ ਗਏ, ਨੌਂ ਵਜੇ ਨੂੰ ਆ ਗਏ, ਅਜੇ ਤੱਕ ਕੋਈ ਲਾਈਟ ਦਾ ਕੋਈ ਪਤਾ ਨਹੀਂ ਆ। ਜੇ ਫੋਨ ਕਰੋ ਆਂਦਾ ਫੋਨ ਬਿਜ਼ੀ ਆਂਦਾ। ਇੱਕ ਫੋਨ ਆ, ਪਤਾ ਨਹੀਂ ਬਿਜ਼ੀ ਰੱਖਦੇ ਜਾਂ ਬੰਦ ਰੱਖਦੇ ਆ। ਅਸੀਂ ਇਹੀ ਹੁਣ ਮੰਗ ਕਰਨੇ ਆ ਬਿਜਲੀ ਵਿਭਾਗ ਅੱਗੇ, ਸਰਕਾਰ ਅੱਗੇ ਵੀ ਇਹੀ ਗੁਹਾਰ ਕਰਦੇ ਆ ਕਿ ਜੇ ਸਾਡਾ ਇਹ ਸਮੱਸਿਆ ਦਾ ਹੱਲ ਨਹੀਂ ਹੋਇਆ, ਆਉਣ ਵਾਲੇ ਦਿਨਾਂ 'ਚ ਇਹ ਬਾਰਿਸ਼ਾਂ ਹੋਰ ਪੈਣੀਆਂ, ਤੇ ਜੇ ਸਾਡੀ ਇਹ ਸਮੱਸਿਆ ਦਾ ਹੱਲ ਨਹੀਂ ਹੋਇਆ, ਅਸੀਂ ਆਉਣ ਵਾਲੇ ਦਿਨਾਂ 'ਚ ਬਾਹਰ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਅਸੀਂ ਧਰਨਾ ਦੇਵਾਂਗੇ ਪੂਰੇ ਮਹੱਲੇ ਵਾਲੇ।